ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ ਤੇ ਦੋ ਗੱਬਣਾਂ ਨੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸ਼ਰਮਾ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਬਾਈ, ਵਧੀਆ ਵਧੀਆ। ਹਾਂ ਪੂਰਾ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸੰਦੀਪ ਆ, ਪਿੰਡ ਮੱਜੂਗਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਹਾਂ ਬਾਈ, ਨੇੜੇ ਵੀਰੇ ਆਪਣੇ ਭਦੌੜਾ, ਇਧਰੋਂ ਰਾਮਗੜ੍ਹ।
ਮੋਬਾਈਲ ਨੰਬਰ ਮੋਬਾਈਲ।
ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਵੱਡੇ ਬਾਈ ਦੂਜਾ ਸੂਆ ਸੂਈ ਆ, ਇਹ ਤੜਕੇ ਸੂਈ ਆ ਚਾਰ ਵਜੇ।
ਹੂੰ ਚਾਰ ਵਜੇ।
ਹਾਂ, ਜੇਰ ਪ੍ਰੋਪਰ ਪਈ ਆ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ।
ਹਾਂ,
ਬੱਚਾ ਕੀ ਦੇਤਾ?
ਬੱਚਾ ਬੱਚਾ ਦੇ ਦੇ।
ਬੱਚਾ ਦੇਤਾ।
ਹਾਂ, ਬਾਹਲਾ ਚੰਗਾ, ਜਿੰਨਾ ਕਹਦੇ ਉਨੀ ਨਸਲ ਵਾਲਾ ਬਾਈ।
ਬੱਚਾ ਬਹੁਤ ਚੰਗਾ ਦਿੱਤਾ ਨਾ। ਹੂੰ ਹਾਏ ਬੱਚਾ ਗੱਲ ਕਰ ਤੇ ਨਸਲ ਬਹੁਤ ਚੰਗੀ ਆ, ਬੱਚੇ ਬਹੁਤ ਚੰਗੇ ਪਾਉਂਦੀ ਆ ਹਨਾ।
ਕੱਦ ਕੁੱਦ ਦੇਖ ਤੂੰ, ਗੱਲ ਕਰ ਹਾਈ ਹਾਈ ਅੱਛਾ ਲੈ।
ਕਿਆ ਬਾਤ ਆ ਬਾਈ। ਹੂੰ ਤੇ ਬੌਲਾ ਫਿਰ ਕਿੰਨਾ ਕੱਢਿਆ?
ਬੌਲਾ ਇਹਦਾ ਬਾਈ ਤੜਕੇ ਇਹਨੂੰ ਚੰਗਾਇਆ ਦੋ ਕਿਲੋ ਤੇ ਦੋ ਕਿਲੋ ਚੋਇਆ, ਬੈਠਿਆ ਨਹੀਂ ਜਾਂਦਾ ਇਹ ਗਾਂ ਤੋਂ।
ਹੂੰ ਠੀਕ ਆ, ਚਾਰ ਕੁ ਲੀਟਰ ਕੱਢ ਲਿਆ।
ਹਾਂ ਹਾਂ, ਚਾਰ ਲੀਟਰ ਕਰਤਾ ਵਾ, ਪੂਰਾ ਫਿਟਿੰਗ ਵਾਲਾ ਲੱਗਿਆ ਹੋਇਆ ਬਾਈ।
ਆਰਡਰ ਕਮਾਲ ਆ ਹਨਾ, ਸੋਹਣਾ ਆਰਡਰ ਕਰਮ ਵਾਲੀ ਨੇ। ਲੈ ਬਾਈ ਕਿਆ ਬਾਤ ਆ, ਬਹੁਤ ਸੋਹਣਾ ਆਰਡਰ ਹੈ।
ਨਿਰਾ ਦੁੱਧ ਆ ਡਾਕਟਰ ਨਿਰਾ।
ਹੂੰ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ ਹਨਾ।
ਬਾਕੀ ਤੂੰ ਠੰਡੀ ਠੁੰਡੀ ਲੈ, ਬਾਕੀ ਥਣ ਦੇਖ, ਜਿਵੇਂ ਆਪਾਂ ਕਹਿੰਦੇ ਫੀਤੇ ਨਾਲ ਮਿਣ ਕੇ ਲਾਏ ਹੋਏ ਨਾ, ਉਹ ਚੀਜ਼ ਆ,
ਕੱਲਾ ਕੱਲਾ ਜਿਵੇਂ ਮਰਜ਼ੀ ਲੈ ਹੱਥ ਲਾਈ ਚੱਲ, ਮਿਣ ਕੇ ਲੈ, ਇੱਕੋ ਜਿਹਾ ਥਣ, ਇੱਕੋ ਜਿਹੀ ਵਿੱਥੀ ਤੇ ਲੱਗਿਆ ਹਨਾ।
ਇੱਕੋ ਜੀ ਵਿੱਥੀ ਤੇ ਬਾਈ।
ਕਿਆ ਬਾਤ ਆ ਬਾਈ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਬਾਈ, ਕੁਆਲਿਟੀ ਦੇਖੋ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਸ਼ਰਮਾ?
ਚਬਾਈ ਬਾਈ ਇੱਕ ਨੰਬਰ ਪੂਰੀ।
ਠੀਕ ਆ, ਚਵਾਈ ਇੱਕ ਨੰਬਰ ਆ ਬਾਈ। ਕਹਿੰਦਾ ਲੈ ਜਿਵੇਂ ਮਰਜ਼ੀ ਬਹਿ ਜਾ, ਕਹਿੰਦੀ ਕਰਮ ਵਾਲੀ ਕੁਛ।
ਲੈ
ਕਿਆ ਬਾਤ ਆ, ਚੂਣ ਬੜਾ ਚੰਗਾ ਹਨਾ, ਚਵਾਈ ਚੂਈ ਇੱਕ ਨੰਬਰ ਆ। ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਗੁੱਤੀਆਂ ਪੜਦੀ ਆ। ਕਿਆ ਬਾਤ ਆ, ਜਿਵੇਂ ਬਈ ਲੇਵਾ ਥਣ ਉਹੇ ਜਿਹੀ ਚਵਾਈ ਆ ਹਨਾ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਬਈ ਨਿਆਣਾ ਪਾ ਨਾ ਪਾ ਕੋਈ ਡਿੱਕਾ ਨਹੀਂ,
ਲੈ ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ।
ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ, ਠੰਡੀ ਸੀਲ ਆ। ਬਾਕੀ ਥਣ ਥੁਣ ਕੱਲਾ ਮੁੱਠੀ ਵਾਲਾ ਐ, ਪੂਰਾ ਟੌਪ ਦਾ ਲੇਵਾ, ਉਨਾ ਹੀ ਮੂਹਰ ਨੂੰ ਉਨਾ ਹੀ ਪਿੱਛੇ ਨੂੰ।
ਹੂੰ ਸਹੀ ਗੱਲ ਆ ਬਾਈ। ਉਹਨਾਂ ਹੀ ਵਿੱਚ ਨਾੜਾਂ ਨੂੜਾਂ ਵਿੱਥੀ ਦੇਖੋ ਬਈ ਥਣਾਂ ਦੀ, ਗਿੱਠ ਗਿੱਠ ਤੇ ਥਣ ਲੱਗਿਆ ਤੇ ਨਾੜ ਵੱਡੀ ਨਾੜ ਚੈੱਕ ਕਰ ਲਓ, ਦੁੱਧ ਵਾਲੀ ਬਹੁਤ ਚੰਗੀ ਆ।
ਨਾੜ ਦੇਖ ਦੁੱਧ ਵਾਲੀ ਗਾਂ ਨੂੰ ਲੱਗੀ ਬਾਕੀ ਗਾਂ ਦਾ ਆਪ ਦਾ ਕੱਦ ਕਾਠ ਲੈ, ਐ ਨਹੀਂ ਵੀ ਛੋਟੀ ਜੀ ਆ।
ਹਾਂ ਫੁੱਲ ਕੱਦ ਆ, ਨਾ ਛੋਟੀ ਨਹੀਂ ਹੈਗੀ, ਫੁੱਲ ਕੱਦ ਆ, ਸਮੀ ਪਲੀ ਆ, ਸੂਈ ਸਵਾਈ ਆ, ਜੇਰ ਵੀ ਬਾਈ ਰੱਖੀ ਬੈਠਾ। ਆਰਡਰ ਕਮਾਲ ਦਾ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ ਨੇ।
ਮੇਨ ਗੱਲ ਹੁੰਦੀ ਆ ਬਾਈ ਜੇਰ ਜੂਰ ਪੈ ਜੇ ਪਸ਼ੂ ਦੀ, ਉਹ ਪ੍ਰੋਪਰ ਸਾਫ਼ ਆ,
ਹੂੰ ਸਹੀ ਗੱਲ ਆ ਬਾਈ। ਹੂੰ ਤੋਰਾ ਤਾਰਾ ਦੇਖੋ, ਉਤੋਂ ਵੀ ਪੱਧਰ ਪੱਧਰ ਆ ਬਾਈ ਹਨਾ, ਕਮਾਲ।
ਕੋਈ ਢੂਈ ਨਹੀਂ ਚੱਕਦੀ, ਕੁਛ ਹੋਰ ਨਹੀਂ, ਕੋਈ ਤੋਰਾ ਨਹੀਂ, ਦੇਖ ਪੂਰਾ ਟੌਪ ਦਾ।
ਹੂੰ ਸਹੀ ਗੱਲ ਆ ਬਾਈ।
ਕਿੰਨਾ ਕੁ ਦੁੱਧ ਦੇ ਦੂ ਸ਼ਰਮਾ?
ਬਾਈ ਦੁੱਧ ਜਿਹੜੇ ਹਿਸਾਬ ਨਾਲ ਗਾਂ ਦੀ ਤਿਆਰੀ ਆ, ਉਵੇਂ ਤਾਂ ਸਤਾਈ ਅਠਾਈ ਕਿਲੋ ਕੁਛ ਕਹੀ ਚੱਲ, ਪੱਚੀ ਕਿਲੋ ਦਾ ਪੂਰਾ ਕੰਡੇ ਲਾ ਦੂ, ਪੂਰਾ ਮਿਣਿਆ ਵਾ।
ਹੂੰ ਠੀਕ ਆ। ਹੂੰ ਸਹੀ ਗੱਲ ਆ ਹਨਾ।
ਐਵੇਂ ਕਹਿਣ ਨੂੰ ਤੀਹ ਕਹਾਲਾ ਉਹ ਗੱਲਾਂ ਦਾ ਫਾਇਦਾ ਨਹੀਂ ਵੀ ਇਹ ਜਿਹੜੇ ਹਿਸਾਬ ਨਾਲ ਮੂਹਰੇ ਰੁੱਤ ਆਉਂਦੀ ਆ, ਪੱਚੀ ਕਿਲੋ ਦਾ ਬਾਈ
ਹੂੰ ਸਹੀ ਗੱਲ ਆ ਬਈ। ਔਰ ਰੁੱਤ ਆ ਬਈ, ਮੌਸਮ ਆ ਜਿਹੜਾ ਦੁੱਧ ਵਾਲਾ ਗਾ ਹਨਾ, ਤੇ ਕਿਉਂ ਗਰਮੀ ਨਹੀਂ ਠੰਡ ਦਾ ਮੌਸਮ ਆ, ਠੰਡ ਗਾਵਾਂ ਲਈ ਬਹੁਤ ਚੰਗੀ ਆ, ਠੰਡ 'ਚ ਦੁੱਧ ਵਧੀਆ ਪਾਉਂਦੀ ਆ ਗਾਂ। ਤੇ ਆਰਡਰ ਦੇ ਰੁੱਤ ਪੂਰੀ ਚੰਗੀ ਆ, ਬਹੁਤ ਚੰਗੀ ਰੁੱਤ 'ਚ ਸੂਈ ਆ ਕਰਮ ਵਾਲੀ।
ਪੂਰਾ ਵਧੀਆ ਦੁੱਧ ਪਾਊ ਬਾਈ।
ਤੇ ਮੁੱਲ ਕੀ ਆ ਫਿਰ ਜਾਇਜ਼?
ਮੁੱਲ ਡਾਕਟਰ ਅੱਸੀ ਕਰਾਲਾ ਪਚਾਸੀ ਕਰਾਲਾ, ਪਝੱਤਰ ਚੋਂ ਛੋੜ ਹੋ।
ਹੂੰ ਠੀਕ ਆ ਬਾਈ, ਮੁੱਲ ਅੱਸੀ ਪਚਾਸੀ ਜਿੰਨਾ ਮਰਜ਼ੀ ਕਰਾ ਲਓ, ਪਝੱਤਰ ਹਜ਼ਾਰ ਚ ਬਾਈ ਕਹਿੰਦਾ ਛੋੜ ਹੋ ਜੂਗੀ,
ਹਾਂ, ਉਹ ਗਾਂ ਦੇ ਹਿਸਾਬ ਨਾਲ ਬਾਈ ਮੁੱਲ ਜਮਾਂ ਹੀ ਜਾਇਜ਼ ਆ, ਆਪਾਂ ਸਾਰਾ ਕੁਝ ਛੱਡ ਕੇ ਦੱਸਿਆ, ਕੋਈ ਗਾਂ ਕਿਸੇ ਪਾਸੋਂ ਐ ਨਹੀਂ ਵੀ ਕੱਚਾ ਪਸ਼ੂ ਰਿਹਾ ਵਾ,
ਜਾਇਜ਼ ਆ ਹਨਾ। ਲੇਵਾ ਲੂਵਾ ਬਹੁਤ ਆ ਬਾਈ ਗਾਂ ਦਾ, ਲੈ ਕਮਾਲ ਆ। ਸਹੀ ਗੱਲ ਆ ਬਾਈ ਹਨਾ। ਤਿਆਰੀ ਦੇਖੋ ਬੈੜ ਦੀ, ਨਿਰਾ ਦੁੱਧ ਹੈਗਾ, ਕਿਆ ਵਾ।
ਨਿਰਾ ਦੁੱਧ ਆ ਬਾਈ। ਜੇ ਰਾਹ ਪਈ ਆ ਕੋਈ ਐ ਖਤਰੇ ਵਾਲਾ ਘੁੱਗੂ ਨਹੀਂ ਵੀ ਹਾਂ ਮਨ ਚ ਡੋਲੀ ਜਾਊ ਬੰਦਾ।
ਹੂੰ
ਚਾਰ ਚਾਰੂ ਬਥੇਰੀ ਹੈ, ਖਾਣ ਪੀਣ ਨੂੰ ਬਥੇਰੀ ਖੁੱਲੀ ਆ, ਬਾਕੀ ਠੰਡੀ ਸੀਲ ਆ ਲੈ, ਚਾਹੇ ਮਗਰ ਦੀ ਮਾਂ ਧਾਰਾਂ ਮਾਰੀ ਚੱਲ।
ਸਹੀ ਗੱਲ, ਚਾਰੂ ਬਥੇਰੀ ਆ। ਹੂੰ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਲੈ ਕਿਆ ਬਾਤ ਆ ਬਾਈ, ਮੁੱਲ ਜਮਾਂ ਜਾਇਜ਼ ਆ, ਮਾਨ ਤਾਨ ਮੌਕੇ ਤੇ ਹੋ ਜਾਣਾ। ਚੰਗੀ ਆ ਬੜ, ਭਾਂਡਾ ਹੀ ਦੱਸਦਾ ਬਈ ਦੁੱਧ ਵਾਕਈ ਚੰਗਾ ਪਾ ਦੂਗੀ। ਫਰੰਟ ਫਰੰਟ ਕੱਦ ਵੱਡ ਫੁੱਲ। ਅੱਗੇ ਭਰਾ ਦੋ ਨੰਬਰ ਤੇ ਕੱਚੀ ਆ,
ਹਾਂ, ਇਹ ਬਾਈ ਲੈਂਦੀ ਆ ਹਜੇ ਹਫਤਾ, ਦੂਜਾ ਸੂਆ ਵੱਛੀ ਆ।
ਹਫਤਾ ਦੂਜਾ ਸੂਆ।
ਹਾਂ,
ਤੇ ਕੀ ਰਿਕਾਰਡ ਆ ਦੁੱਧ ਦਾ?
ਇਹ ਬਾਈ ਦਿੱਤਾ ਵਾ ਇਹਦਾ ਪਲੂਣ ਦਾ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਕਿਲੋ।
ਹਾਂ, ਹਜੇ ਤਾਂ ਢਿੱਲਾਂ ਢੁੱਲਾਂ ਬਹੁਤ ਪਈਆਂ।
ਠੀਕ ਆ। ਢੁੱਲ ਬਹੁਤ ਪਈ ਆ ਨਾ, ਲੈ ਬਰੀਕੀ ਚ ਬਹੁਤ ਆ ਯਾਰ, ਜਿਵੇਂ ਮਰਜ਼ੀ ਲਾ ਲੇਵੇ ਦੇ ਦੇਖ, ਢਿੱਲ ਦੇਖੋ, ਬਰੀਕੀ ਚ ਬਹੁਤ ਆ ਬੈੜ, ਥਣ ਬਹੁਤ ਚੰਗਾ ਲੱਗਿਆ ਲੈ।
ਹੂੰ, ਬਹੁਤ ਜ਼ਿਆਦਾ ਬਾਹਲੀ ਬਹੁਤ ਬਰੀਕ ਲੇਵਾ।
ਤੇ ਹਾਲੇ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਣੂਗੀ ਚੰਗੀ ਹਨਾ।
ਹੂੰ, ਕੱਚੀ ਆ ਲੈ, ਹੁਣ ਤੁਹਾਨੂੰ ਬਹੁਤ ਟੌਪ ਦਾ, ਬਾਕੀ ਪੋਲੀ ਪੋਲੀ ਬਹੁਤ।
ਕਿਆ ਬਾਤ ਆ, ਠੰਡੀ ਬਹੁਤ ਆ ਯਾਰ ਹਨਾ, ਠੰਡੀ ਬਹੁਤ ਆ ਜੀ।
ਹਾਂ, ਠੰਡੀ ਬਥੇਰੀ ਆ ਬਾਈ। ਬਾਕੀ ਫੇਸ ਫੂਸ ਦੇਖ ਕਿੰਨਾ ਪਿਆਰਾ ਲੱਗਿਆ।
ਸਹੀ ਗੱਲ ਆ ਬਈ। ਖੋਲ ਦੇ ਬਈ, ਤੋਰ ਦੇ। ਕੱਚੀ ਜ਼ਰੂਰ ਆ ਹਫ਼ਤੇ ਕੁ ਦੀ, ਤੇ ਆਰਡਰ ਆ ਜਿਹੜਾ ਉਹਨੂੰ ਕਮਾਲ ਦਾ ਤਿਆਰ ਕਰੂ। ਬਰੀਕੀ ਚ ਬਹੁਤ ਆ ਤੇ ਲੇਵੇ ਚ ਜਿਹੜੀ ਢਿੱਲ ਪਈ ਆ ਬਹੁਤ ਪਈ ਆ। ਤੋਰਾ ਤਾਰਾ ਦੇਖੋ ਕਮਾਲ ਦਾ। ਕੀ ਮੁੱਲ ਆ ਸ਼ਰਮਾ ਦਾ?
ਇਹਦਾ ਯਾਰ ਸੱਠ ਕਰਾਲਾ ਬਾਹਠ ਕਰਾਲਾ ਪਚਵੰਜਾ ਚੋਂ ਛੋੜ ਹੂ ਬਸ।
ਠੀਕ ਆ, ਮੁੱਲ ਕਰਾਉਣਾ ਸੱਠ ਕਰਾ ਲਓ, ਬਾਹਠ ਕਰਾ ਲਓ, ਪਚਵੰਜਾ ਹਜ਼ਾਰ ਚ ਬਾਈ ਕਹਿੰਦਾ ਛੋੜ ਛੱਪਾ ਹੋ ਜਾਊਗਾ। ਫੇਸ ਬਹੁਤ ਚੰਗਾ, ਕੱਦ ਵੱਡ, ਰੰਗ ਰੂਪ, ਤੋਰਾ ਤਾਰਾ, ਕੱਚੀ ਕੱਚੀ ਆ ਕੱਲੀ ਬਾਈ। ਤੇ ਜਿੰਦੇ ਤਿਆਰ ਹੋ ਗਈ ਬੈੜ ਨੇ ਲੇਵਾ ਬਹੁਤ ਸੋਹਣਾ ਤਿਆਰ ਕਰਨਾ। ਬਾਕੀ ਠੰਡੀ ਸੀਲ ਆ ਯਾਰ, ਵੱਡੀ ਗੱਲ ਹਨਾ ਸ਼ਰਮਾ, ਕਹਿੰਦੀ ਕੁਛ ਨਹੀਂ ਕਰਮ ਵਾਲੀ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹੂੰ,
ਲੇਵਾ ਬਹੁਤ ਸੋਹਣਾ ਕੱਢੂਗੀ। ਫੇਸ ਚੰਗਾ, ਕੱਦ ਚੰਗਾ, ਰੰਗ ਰੂਪ ਲੈ, ਢਿੱਲ ਢਿੱਲ ਬਹੁਤ ਪਈ ਆ, ਵੱਡੀ ਗੱਲ ਢਿੱਲ ਦੀ ਆ, ਸਾਰੀਆਂ ਆਹ ਬਲ ਢਿੱਲਾਂ ਕੱਢੂਗੀ ਫੇਰ ਕਰਮ ਵਾਲੀ ਨੇ ਸੋਹਣਾ।
ਬਾਕੀ ਢਿੱਲਾਂ ਢੁੱਲਾਂ ਬਾਈ ਬਹੁਤ ਪਈਆਂ ਲੈ, ਬਾਕੀ ਬਰੀਕੀ ਬਹੁਤ ਆ ਵੱਛੀ ਕੋਲੇ ਜਿੰਨੀ ਕਹੇ।
ਸਹੀ ਗੱਲ ਆ ਬਈ, ਮੁੱਲ ਵੀ ਜਾਇਜ਼ ਆ, ਮਾਨਤਾਨ ਹੋ ਜਾਊਗਾ।
ਹਾਂ, ਮਾਨ ਤਾਂ ਕਰ।
ਅੱਗੇ ਵੀਰੇ ਜਰਸੀ ਆ,
ਹਾਂ, ਇਹ ਪੰਜਾਬ ਵਾਲੀ ਜਰਸੀ ਆ ਬਾਈ, ਫਾਰਮ ਚੋਂ ਬੜੀ ਆ ਬੈੜ ਇਹ।
ਜਰਸੀ ਪੰਜਾਬ ਵਾਲੀ। ਠੀਕ ਆ।
ਹਾਂ, ਇਹ ਦੂਜਾ ਡਾਕਟਰ, ਇਹ ਲੈ ਜੂ ਹਜੇ ਹਫਤਾ ਬਾਈ।
ਕਿਹੜਾ ਸੂਆ ਵੀਰੇ? ਕਿੰਨੇ ਕੁ ਦਿਨ ਲੈਂਦੀ ਹੈ? ਹਫ਼ਤੇ ਦੀ ਕੱਚੀ ਆ।
ਹਾਂ,
ਜਰਸੀ ਆ ਪੰਜਾਬ ਵਾਲੀ, ਹਫ਼ਤੇ ਦੀ ਕੱਚੀ ਆ ਬਈ। ਥਣ ਦੇਖੋ, ਥਣ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਦੁੱਧ ਵਾਲੀ ਨਾੜ ਨੂੜ ਬਹੁਤ ਚੰਗੀ ਲੱਗੇਗਾ।
ਕਿਆ ਬਾਤ ਆ, ਨਾੜ ਨੂੜ ਬਹੁਤ ਚੰਗੀ ਆ। ਖੋਲਿਓ ਬਈ, ਤੁਰਿਓ।
ਲੰਮੀ ਲੰਮੀ ਬਹੁਤ ਆ, ਕੱਦ ਚੰਗਾ, ਜਰਸੀ ਆ ਪੰਜਾਬ ਵਾਲੀ। ਕੀ ਰਿਕਾਰਡ ਆ ਸ਼ਰਮਾ ਦੁੱਧ?
ਇਹ ਦੇ ਦੂ ਰੋ ਨਾ ਦੁੱਧ ਵੀਹ ਕੋ ਬਾਈ ਕਿਲੋ ਬਾਈ।
ਹੂੰ, ਠੀਕ ਆ। ਤੋਰਾ ਤਾਰਾ ਦੇਖੋ ਬਾਈ, ਲੰਮੀ ਲੰਮੀ ਬਹੁਤ ਆ ਗਈ, ਕੱਦ ਵੱਡ ਤੇ ਤੋਰਾ ਤਾਰਾ ਕਮਾਲ ਦਾ। ਕੀ ਮੁੱਲ ਆ ਵੀਰੇ ਜਾਇਜ਼ ਆ?
ਨਾ ਖੁੱਲ ਬਸ ਸੱਤਰ ਦੀ ਦੇਵਾਂਗੇ ਡਾਕਟਰ।
ਮਾਨਤਾਨ ਹੋ ਜਾ।
ਹਾਂ, ਮਾੜਾ ਮੋਟਾ ਕਰ ਦਾਂਗੇ।
ਠੀਕ ਆ, ਸੱਤਰ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ।
ਥੋੜਾ ਮੂਰੀ ਦਾ ਕਰਦੀ ਆਈ ਆ ਖੁੱਲੀ ਕਰਕੇ ਬਾਈ।
ਠੀਕ ਆ।
ਹਾਂ,
ਹੂੰ, ਮੁੱਲ ਜਾਇਜ਼ ਆ ਵੀਰੇ, ਸੱਤਰ ਹਜ਼ਾਰ ਰੁਪਿਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ। ਆਰਡਰ ਆ ਜਿਹੜਾ ਉਹਨੂੰ ਸੋਹਣਾ ਤਿਆਰ ਕਰਨਾ। ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਹਣਾ, ਵਜਨ ਫੁੱਲ ਆ ਹਨਾ ਬਈ।
ਬਾਕੀ ਵਜਨ ਵਜਨ ਬਹੁਤ ਆ ਬਾਈ, ਵਜਨ ਵਜਨ ਬਥੇਰਾ।
ਹੂੰ, ਕੱਦ ਵੀ ਠੀਕ ਆ ਯਾਰ,
ਬਾਕੀ ਲੇਵੇ ਦੀ ਬਣਤਰ ਬੁੰਤਰ ਬਹੁਤ ਸੋਹਣੀ ਆ ਬਾਈ।
ਸਹੀ ਗੱਲ ਆ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।